ਮਰਿਆ ਵਰਗਾ ਹੋ ਗਿਆ ਮੈਂ।
ਇਸ ਲੜਕੀ ਨੂੰ ਤਾਂ ਆਪਾਂ ਸਾਰੇ ਜਾਣਦੇ ਹਾਂ, ਜਿਸ ਦਾ ਨਾਮ Rupinder kaur ਹੈ। ਇਸ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਨੂੰ ਜ਼ਹਿਰ ਦੇ ਕੇ ਮਾਰਤਾ। ਕੈਨੇਡਾ ਤੋਂ ਆਈ ਇਸ ਲੜਕੀ ਨੇ ਆਪਣੇ ਹੀ ਘਰ ਵਾਲੇ ਨੂੰ ਉਸਦੇ ਘਰ ਵਿੱਚ ਹੀ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਜ਼ਹਿਰ ਦੇ ਕੇ ਮਾਰਤਾ। ਇਸ ਤੋਂ ਬਾਅਦ ਉਸਦਾ ਪਰਿਵਾਰ ਭਾਵੁਕ ਹੋ ਕੇ ਕੈਮਰੇ ਦੇ ਸਾਹਮਣੇ ਆਇਆ। ਉਹਨਾਂ ਨੇ ਭਾਵੁਕ ਹੋ ਕੇ ਅਜਿਹੀਆਂ ਕੁਝ ਗੱਲਾਂ ਕਹੀਆਂ, ਤੁਸੀਂ ਵੀ ਸੁਣੋ ਉਹਨਾਂ ਦੇ ਪਰਿਵਾਰ ਨੇ ਕੀ ਕਿਹਾ।
ਸਾਨੂੰ ਉਹ ਚੜੇਲ ਨੇ, ਉਹ ਡੈਣ ਨੇ ਸਾਨੂੰ ਮਹਿਸੂਸ ਨਹੀਂ ਹੋਣ ਦਿੱਤਾ ਕਦੇ। ਉਹ ਚੜੇਲ ਦਾ ਸਾਨੂੰ ਪਤਾ ਨਹੀਂ ਲੱਗਿਆ ਵੀ ਉਹਦੇ ਨਜਾਇਜ਼ ਸੰਬੰਧ। ਸਾਡੇ ਨਾਲ ਮੂੰਹ ਤੇ ਮਿੱਠੀ ਰਹਿੰਦੀ ਸੀ, ਪਾਪਾ ਜੀ ਪਾਪਾ ਜੀ ਕਰੀ ਜਾਣਾ, ਮੈਂ ਪੁੱਤ ਜੀ ਕਹਿ ਦੇਣਾ ਹਮੇਸ਼ਾ। ਪਰ ਉਹ ਜੇ ਚੜੇਲ ਸਾਨੂੰ ਦੱਸ ਦਿੰਦੀ ਵੀ ਮੇਰੇ ਸੰਬੰਧ ਕਿਤੇ ਚੱਲਦੇ ਆ, ਤੇ ਮੇਰੇ ਪੁੱਤ ਦੀ ਜਾਨ ਤਾਂ ਬਚ ਜਾਂਦੀ, ਮੇਰਾ ਹੀਰਾ ਪੁੱਤ ਤਾਂ ਬਚ ਜਾਂਦਾ। ਮੇਰਾ ਹੀਰਾ ਪੁੱਤ ਇੰਨੀ ਪੜ੍ਹਾਈ ਲਿਖਾਈ, ਸੂਝਵਾਨ, ਸਾਰਾ ਪਿੰਡ ਸਲਾਹ ਰਿਹਾ।
ਕੀ ਕੰਮ ਕੀ ਕਰਦਾ ਸੀ ਮੁੰਡਾ? ਇੱਥੇ ਹੀ ਸੀ ਜਾਂ ਬਾਹਰ ਗਿਆ ਹੋਇਆ ਸੀ?
ਨਹੀਂ, ਬੇਟਾ ਮੇਰਾ ਪੜ੍ਹਾਈ ਕਰਕੇ ਆ ਕੇ ਫਿਰ ਮੈਂ ਇੱਕ ਦਿਨ ਆਖਿਆ ਵੀ ਗੁਰਵਿੰਦਰ, ਹੁਣ ਤੂੰ ਵਿਹਲਾ ਹੈ। ਫਿਰ ਮੇਰੇ ਸਕੂਲ ਦੇ ਪ੍ਰਾਇਮਰੀ ਸਕੂਲ 'ਚ ਫ੍ਰੀ ਸਿੱਖਿਆ ਮਾਸਟਰਾਂ ਨਾਲ, ਸਾਰੇ ਸਟਾਫ ਨਾਲ ਇੱਕ ਸਾਲ ਲਗਾਤਾਰ ਪੜ੍ਹਾਈ ਕਰਾਈ, ਫ੍ਰੀ ਸੇਵਾ।
ਬਾਪੂ ਜੀ, ਤੁਹਾਨੂੰ ਜਮਾਂ ਬੈਣ।
Gurwinder Singh ਦੇ ਘਰਦਿਆਂ ਦਾ ਇਹ ਦੁੱਖ ਸੁਣ ਕੇ ਮਨ ਨੂੰ ਬਹੁਤ ਦੁੱਖ ਮਿਲਿਆ। ਆਪਾਂ ਸਾਰਿਆਂ ਨੂੰ ਵੀ ਪਰਮਾਤਮਾ ਅੱਗੇ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ Gurwinder Singh ਦੇ ਪਰਿਵਾਰ ਨੂੰ ਜਲਦ ਤੋਂ ਜਲਦ ਇਨਸਾਫ ਮਿਲੇ। ਤੁਹਾਡੇ ਸਾਰਿਆਂ ਦੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ ਅਤੇ ਗੁਰਵਿੰਦਰ ਸਿੰਘ ਲਈ ਇੱਕ ਪੁਕਾਰ ਜ਼ਰੂਰ ਉਠਾਇਓ। ਧੰਨਵਾਦ।